ਵਰਸਜ ਔਲਖ, ਜ਼ਿਲ੍ਹਾ ਮੁਕਤਸਰ ਔਰ ਬਰਨਾਲੇ ਦੀ ਟੱਕਰ ਤੁਸੀਂ ਦੇਖ ਰਹੇ ਹੋ। ਪਹਿਲੀ ਕਬੱਡੀ ਰਮਣੇ ਔਲਖਾਂ ਵਾਲੇ ਨੇ ਪਾਈ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦਾ ਇੱਕ ਗੱਭਰੂ ਇਸ ਵੇਲੇ ਅੱਗੇ ਵੱਲ ਤਾਂ ਸੇਕ ਇਹਨਾਂ ਨੌਜਵਾਨਾਂ ਦੇ ਪਿੰਡਿਆਂ ਨੂੰ ਦਿੰਦੀ ਹੋਈ ਔਰ ਪੁਆਇੰਟ ਨਾ ਜਾਣ ਲਾਈ ਹੈ ਹੱਥਾਂ ਨੂੰ ਕਲੀ, ਕਰੇ ਮੌਲਾ ਭਲੀ, ਜਵਾਨੀ ਰੇਡ ਤੇ ਚੱਲੀ ਹੈ। ਦੀਪਗੜ੍ਹ ਦੀ ਧਰਤੀ ਦਾ ਬੂਟਾ ਸਾਹਮਣੇ ਮਾਰਦਾ ਹੋਇਆ ਪੱਟਾਂ ਤੇ ਥਾਪੀਆਂ, ਅੱਗੇ ਵਧਦਾ ਹੋਇਆ ਨਿੱਕੇ ਨਿੱਕੇ ਕਦਮਾਂ ਦੇ ਨਾਲ ਪੋਲੇ ਪੋਲੇ ਪੱਬ ਧਰਦਾ ਹੋਇਆ ਵਧਿਆ ਵਿਰੋਧੀਆਂ ਦੇ ਵਿਹੜੇ। ਇੱਕ ਪਾਸੇ ਦੇਖਦਾ ਵੀ ਸੱਤਾ ਔਲਖਾਂ ਵਾਲਾ ਡੱਕਣ ਤੇ ਰੱਖਣ ਦੀ ਗੱਲ ਕਰਦਾ, ਪਰ ਪੁਆਇੰਟ ਬੂਟੇ ਨੌਜਵਾਨ ਨੇ ਦੀਪਗੜ੍ਹ ਦੀ ਟੀਮ ਦੇ ਲਈ ਜੋੜਤਾ ਹੈ। ਅੱਜ ਦੇ ਇਸ ਤੀਸਰੇ ਸ਼ਾਨਦਾਰ ਕਬੱਡੀ ਖੇਡ ਮੇਲੇ ਦਾ ਇਹ ਫਾਈਨਲ ਮੈਚ ਤੁਸੀਂ ਦੇਖ ਰਹੇ ਹੋ। ਸਾਡੀ ਸੱਤਰ ਕਿਲੋ ਵਰਗ ਦਾ ਫਾਈਨਲ ਮੁਕਾਬਲਾ ਦੇਖ ਰਹੇ ਹੋ। ਸ਼ਹੀਦ ਜੁਗਰਾਜ ਸਿੰਘ ਸਪੋਰਟਸ ਕਲੱਬ ਦਾ ਇਹ ਤੀਸਰੇ ਵਰੇ ਦਾ ਉਪਰਾਲਾ, ਜਿਹਦਾ ਅੱਜ ਅੰਤਮ ਦਿਨ ਹੈ ਔਰ ਸੱਤਰ ਕਿਲੋ ਵਰਗ ਦਾ ਫਾਈਨਲ ਮੈਚ, ਰਮਣੇ ਔਲਖਾਂ ਵਾਲੇ ਦੀ ਪਾਈ ਹੋਈ ਕਬੱਡੀ, ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦਾ ਇਹ ਗੱਭਰੂ ਸਾਹਮਣੇ ਦੇਖਣਾ ਵੀ ਕਾਕਾ ਦੀਪਗੜ੍ਹ ਦੀ ਧਰਤੀ ਦਾ ਘੇਰਨ ਦੀ ਕੋਸ਼ਿਸ਼ ਕਰਦਾ ਹੋਇਆ। ਇੱਕ ਪਾਸੇ ਕਾਕਾ, ਇੱਕ ਪਾਸੇ ਰਮਣਾ, ਕਿ ਅੱਜ ਸੁੱਕਾ ਲੰਘ ਕੇ ਦਿਖਾਈ ਸੱਜਣਾ ਵੀ ਨੀਲੇ ਨੈਣਾਂ ਵਿੱਚ ਕਜਲਾ ਮੈਂ ਪਾ ਲਿਆ। ਅੱਜ ਸੁੱਕਾ ਲੰਘ ਕੇ ਦਿਖਾਈ ਸੱਜਣਾ, ਨੀਲੇ ਨੈਣਾਂ ਵਿੱਚ ਕਜਲਾ ਮੈਂ ਪਾ। ਲੈ ਵੀ ਔਲਖਾਂ ਵਾਲਿਓ, ਹੁਣ ਕਰੋ ਜਾਂ ਮਰੋ ਵਾਲੀ ਨੀਤੀ ਅਪਣਾਉਣੀ ਪੈਣੀ ਹੈ ਇਸ ਮੁਕਾਬਲੇ ਦੇ ਵਿੱਚੋਂ ਜੇ ਜਿੱਤ ਕੇ ਜਾਣਾ ਹੈ। ਕਿ ਮੈਚ ਕਬੱਡੀ ਦਾ ਅੱਜ ਹੋਣਾ ਪਿੰਡੇ ਚਮਕਣ ਮੁੰਡਿਆਂ ਦੇ ਸਾਹਮਣੇ ਹਿੱਕ ਦਾ ਜ਼ੋਰ ਹੈ ਲਾਉਣਾ, ਕਿ ਹੁਣੇ ਭੇੜ ਜੋ ਸਾਨ੍ਹਾਂ ਦੇ ਦੇਖੂ ਫੜ ਕੇ ਕੋਲੋਂ ਜ਼ਮਾਨਾ, ਕਿ ਕੱਪ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ, ਕੱਪ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਤੇ ਫਾਈਨਲ ਮੈਚ ਤੁਸੀਂ ਦੇਖ ਰਹੇ ਹੋ। ਮੋਦਨ ਸਿੰਘ ਜੀ ਕਹਿੰਦੇ ਵੀ ਇਸ ਵੇਲੇ ਵੈਦ ਤੇ ਬੂਟਾ, ਬੂਟਾ ਤੇ ਵੈਦ ਹੋ ਗਈ ਮੇਰੇ ਮਿੱਤਰੋ, ਪੁਆਇੰਟ ਬੂਟੇ ਦੇ ਖਾਤੇ ਦੇ ਵਿੱਚ ਹੈ। ਫਾਈਨਲ ਮੈਚ ਔਰ ਤਕੜਾ ਸੰਘਰਸ਼ ਦੋਨੋਂ ਟੀਮਾਂ ਦੇ ਦਰਮਿਆਨ ਤੁਸੀਂ ਦੇਖ ਰਹੇ ਹੋ। ਇੱਕ ਪਾਸੇ ਜ਼ਿਲ੍ਹਾ ਬਰਨਾਲਾ ਹੈ, ਇੱਕ ਪਾਸੇ ਜ਼ਿਲ੍ਹਾ ਮੁ- ਅਹ ਮੁਕਤਸਰ ਦੀ ਟੀਮ ਹੈ। ਲਓ, ਮੁਕਤਸਰ ਵਾਲੇ ਦਾ ਬੋਲਿਆ ਹੈ ਧਾਵਾ ਸਾਹਮਣੇ ਦੇਖਦਾ ਹੈ। ਲਾਲ ਕੱਛੜੀ 'ਚ ਰਮਣੇ ਔਲਖਾਂ ਵਾਲੇ ਦੀ ਪਾਈ ਹੋਈ ਕਬੱਡੀ। ਕਿੱਕਰ ਜੈਤੋ ਵਾਲੇ ਦਾ ਭਾਂਜਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵਧਿਆ ਚਾਰ ਜਾਫੀਆਂ ਦੇ ਸਾਹਮਣੇ। ਦੇਖ ਲਾ ਵੀ ਹਲਕੀ ਜਿਹਾ ਟੱਚ ਤੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਇਹ ਰਮਣਾ ਪੁਆਇੰਟ ਲੈ ਕੇ ਵਾਪਸ ਪਰਤਿਆ। ਇੱਕ ਅੰਕ ਦਾ ਵਾਧਾ।
ਸਾਡੇ ਮਾਨ ਸਾਡੇ ਮਾਨਯੋਗ ਸਰਦਾਰ ਮੋਹਨ ਸਿੰਘ ਜੀ ਦੀਪਗੜ੍ਹ ਦੀ ਟੀਮ ਨੂੰ ਸੌ ਰੁਪਏ ਦਾ ਮਾਣ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਦੀਪਗੜ੍ਹ ਦੀ ਟੀਮ ਦੇ ਲਈ ਸੌ ਰੁਪਏ ਦਾ ਮਾਣ ਹੈ। ਬਹੁਤ ਧੰਨਵਾਦ ਸਤਿਕਾਰਯੋਗ ਮੋਦਨ ਸਿੰਘ ਜੀ ਠੇਕੇਦਾਰ ਸਾਹਿਬ। ਔਰ ਇਧਰਲੇ ਪਾਸੇ ਬੂਟੇ ਦੀ ਪਾਈ ਹੋਈ ਕਬੱਡੀ, ਸਾਹਮਣੇ ਵੈਦ ਤੇ ਇੱਕ ਪਾਸੇ ਸੱਤਾ। ਲਓ, ਸੱਤੇ ਦੇ ਨਾਲ ਹੱਥ ਜੋੜੀ ਤੇ ਬੂਟਾ ਪੁਆਇੰਟ ਲੈ ਕੇ ਵਾਪਸ ਮਾਰ ਦੀਪਗੜ੍ਹ ਵਾਲਾ ਗੱਭਰੂ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲਾ ਮੈਚ ਸੈਦੋ ਵਰਸਜ ਭੋਲੀਆ ਕਲਾਂ ਦੀਆਂ ਟੀਮਾਂ ਦੇ ਦਰਮਿਆਨ ਹੈ। ਉਸ ਤੋਂ ਅਗਲਾ ਮੈਚ ਰਮਾਣਾ ਅਜੀਤ ਸਿੰਘ ਵਰਸਸ ਨਵਾਂ ਕਿਲਾ, ਰੋਮਾਣਾ ਅਜੀਤ ਸਿੰਘ ਦੀ ਟੀਮ ਨੂੰ ਬੇਨਤੀ ਵੀ ਵੇਟਿੰਗ ਰੂਮ ਦੇ ਵਿੱਚ ਪਹੁੰਚੋ। ਨਵਾਂ ਕਿਲਾ ਦੀ ਟੀਮ ਵੇਟਿੰਗ ਰੂਮ ਦੇ ਵਿੱਚ ਪਹੁੰਚ ਚੁੱਕੀ ਹੈ। ਰਮਣੇ ਔਲਖਾਂ ਵਾਲੇ ਨੇ ਫੇਰ ਅੱਗੇ ਵੱਧ ਕੇ ਬੋਲਿਆ ਧਾਵਾ ਕਿ ਮੁੰਡੇ ਕਬੱਡੀ ਖੇਡਣ ਵੀ ਖੇਡਣ ਵਿੱਚ ਖਾੜਿਆਂ ਜਾ ਕੇ, ਚਿਹਰੇ ਰੱਖਦੇ ਨੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਕਿ ਦੁਨੀਆ ਪਹੁੰਚੀ ਜਾਂਦੀ ਹੈ ਵੀ ਦੂਰੋਂ ਨੇੜੋਂ ਹੁਮਾ ਮਾ ਕੇ, ਸਿੰਘ ਫਸਣੇ ਨੇ ਕੁੰਡੀਆਂ ਦੇ ਮਿੱਤਰੋ ਬਹਿ ਲਓ ਗੋਡੀ ਲਾ ਕੇ, ਸਿੰਘ ਫਸਣੇ ਨੇ ਕੁੰਡੀਆਂ ਦੇ ਮਿੱਤਰੋ ਬਹਿ ਲਓ ਗੋਡੀ ਲਾ ਕੇ। ਅੱਗੇ ਫੇਰ ਵਧੇ ਬੂਟਾ ਨੌਜਵਾਨ ਦੀਪਗੜ੍ਹ ਦੀ ਧਰਤੀ ਦਾ, ਸਾਹਮਣੇ ਹਲਕੇ ਹਲਕੇ ਪੱਬ ਧਰਦਾ ਹੋਇਆ, ਚਾਰ ਜਾਫੀ ਨੇ ਅੱਗੇ ਐਨ ਕਮਾਨ ਦੀ ਤਰ੍ਹਾਂ ਝੁਕਿਆ ਹੋਇਆ ਗੱਭਰੂ। ਦੇਖਣਾ ਵੀ ਪੰਜਾਬੀ ਵੀਰੋ, ਕਹਿੰਦੇ ਵੀ ਤੀਰ ਬਣ ਕੇ ਹੰਧਾਂ ਦੇ ਵੱਲ ਆਵੇਗਾ ਜਾਂ ਨਹੀਂ। ਮੌੜ ਨਾਭੇ ਦੀ ਧਰਤੀ ਦਾ ਬੈਲ ਹੈ, ਇੱਕ ਪਾਸੇ ਪੁਆਇੰਟ ਬੂਟੇ ਦੇ ਖਾਤੇ ਹੈ। ਤਾਂ ਦੇਖਣੇ ਕੌਣ ਨਿੱਤਰ ਕੇ ਜਾਂਦਾ ਇਸ ਮੁਕਾਬਲੇ ਦੇ ਵਿੱਚੋਂ। ਰਮਨਾ ਔਲਖਾਂ ਵਾਲਾ ਕਿ ਮਹਿਫਲ ਦੀ ਜਿੰਦ ਜਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ, ਗਿੱਦੜ ਸ਼ੇਰ ਨਹੀਂ ਬਣਦੇ ਕਦੇ ਰੰਗਾ ਕੇ ਖੱਲਾਂ ਨੂੰ। ਮਾਈਕਲ ਕੁਸ਼ਤੀ।
ਸੀਰਾ ਜੀਦੇ ਵੱਲੋਂ ਦੀਪਗੜ੍ਹ ਦੀ ਟੀਮ ਨੂੰ ਦੋ ਸੌ ਰੁਪਏ ਦਾ ਮਾਣ ਆ ਗਿਆ। ਬਹੁਤ ਬਹੁਤ ਧੰਨਵਾਦ ਸੀਰੇ ਜੀ ਦਾ।
ਲਓ ਇਧਰਲੇ ਪਾਸੇ ਰਮਣਾ ਔਰ ਸਾਹਮਣੇ ਉਖੜ ਦੇ ਪੈਰ ਤੇ ਪੁਆਇੰਟ ਬਲਦੇਵ ਦਿਆਲਪੁਰੇ ਵਾਲਾ ਦੱਸਦਾ ਹੈ ਵੀ ਅੰਕ ਧਾਵੀ ਦੇ ਹਿੱਸੇ ਹੈ। ਬਲਦੇਵ ਦਿਆਲਪੁਰਾ ਇਹ ਫੈਸਲਾ ਕਰਦਾ ਹੈ ਔਰ ਅੰਕ ਔਲਖਾਂ ਦੇ ਖਾਤੇ ਵਿੱਚ ਜਾ ਜੁੜਿਆ। ਬੂਟੇ ਦੀ ਪਾਈ ਹੋਈ ਕਬੱਡੀ ਸਾਹਮਣੇ ਫਿਰ ਚੌਂ ਜਾਫੀਆਂ ਦੇ ਵਿੱਚੋਂ ਡਬਲ ਟੱਚ ਦਾ ਇਸ਼ਾਰਾ ਦੇ ਰਹੇ ਨੇ। ਇਹ ਜਸਵੰਤ ਰੋੜੀਪੁਰੇ ਵਾਲਾ ਦੱਸ ਰਿਹਾ ਵੀ ਪੁਆਇੰਟ ਧਾਵੀ ਦੇ ਖਾਤੇ ਵਿੱਚ ਹੈ। ਡਬਲ ਟੱਚ ਦਾ ਇਸ਼ਾਰਾ, ਇੱਕ ਅੰਕ ਦਾ ਵਾਧਾ ਹੋਇਆ ਹੈ ਬੂਟੇ ਦੀਪਗੜ੍ਹ ਵਾਲੇ ਦੇ ਖਾਤੇ ਦੇ ਵਿੱਚ। ਲਓ ਰਮਣੇ ਦੀ ਕਬੱਡੀ, ਲੱਗ ਜੂ ਪਤਾ ਵੀ ਰਮਣੇ ਅੱਜ ਖਾਧੀ ਹੋਈ ਖੁਰਾਕ ਤੇ ਮਾਰੀ ਹੋਈ ਮਿਹਨਤ ਦਾ, ਕਿ ਛੱਡ ਦੇ ਛੋਟਿਆ ਵੀਰਾ ਕਰਨੀ ਰੀਸ ਸ਼ਰਾਬੀਆਂ ਦੀ, ਆਹ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ, ਆਹ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ। Ramna Aulakh ਪੁਆਇੰਟ ਲੈ ਕੇ ਵਾਪਸ ਇੱਕ ਅੰਕ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਸਵਰਗਵਾਸੀ ਸਰਦਾਰ ਲਾਲ ਸਿੰਘ ਢਿੱਲੋਂ ਔਰ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਜੀ ਬਰਾੜ, ਉਹਨਾਂ ਦੀ ਯਾਦ ਨੂੰ ਸਮਰਪਿਤ ਤੀਸਰਾ ਸ਼ਾਨਦਾਰ ਕਬੱਡੀ ਖੇਡ ਮੇਲਾ ਸ਼ਹੀਦ ਜੁਗਰਾਜ ਸਿੰਘ ਸਪੋਰਟਸ ਕਲੱਬ ਦਾ ਇਹ ਤੀਸਰਾ ਉਪਰਾਲਾ। ਔਰ ਸਾਹਮਣੇ ਖੁੱਚ ਕੱਢੀ ਹੈ ਕਿ ਡਾਤੀ ਚੋਬਰ ਨੇ ਫੱਕੀ ਇੱਕ ਲੱਤ ਥੱਲੇ ਤੇ ਦੂਜੀ ਚੱਕੀ। ਇਸ ਵੇਲੇ ਬਹੁਤ ਹੀ ਸੋਹਣਾ ਕੋਸ਼ਿਸ਼ ਕੀਤੀ ਹੈ ਗੱਭਰੂ ਨੇ, ਮਰੋੜਤਾ ਮਾਘ ਦੀ ਗੰਦਲ ਮੰਗੂ ਨਾ ਜਾਣੇ ਕੀ ਜੁੜਦਾ ਹੈ, ਪਹਿਲਾ ਨੇ ਮੁੜਦਾ ਤੇ ਪੁਆਇੰਟ ਕਾਮਨ ਹੈ, ਇਹ ਅੰਕ ਕਾਮਨ।
ਚੱਲ ਵੀ ਗੱਭਰੂ ਭਾਵੀ ਕਬੱਡੀ। ਘੋਲੀਆ ਕਲਾਂ ਵਰਸਸ ਸੈਦੋ ਏ ਟੀਮ, ਦੋਨੋਂ ਟੀਮਾਂ ਪਹੁੰਚ ਗਈਆਂ ਨੇ, ਧੰਨਵਾਦ। ਨਾਲ ਹੀ ਮੈਂ ਵਿਸ਼ੇਸ਼ ਧੰਨਵਾਦੀ ਹਾਂ ਸੈਦੋ ਦੀ ਟੀਮ ਦਾ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਕਬੂਲਿਆ। ਔਰ ਰੋਮਾਣਾ ਅਜੀਤ ਸਿੰਘ ਵਰਸਸ ਦੇ ਨਵਾਂ ਕਿਲਾ ਤੇ ਸਾਹਮਣੇ ਫੇਰ ਕਾਕੇ ਦੀਪਗੜ੍ਹ ਵਾਲੇ ਨੇ ਇਸ ਵੇਲੇ ਜੱਫਾ ਮਾਰਿਆ ਤੇ ਅੰਕ ਦੀਪਗੜ੍ਹ ਦੀ ਟੀਮ ਦੇ ਖਾਤੇ ਵਿੱਚ ਜਾ ਜੁੜਿਆ।
ਹੈਲੋ, ਸਰਦਾਰ ਸ਼ਿਵਰਾਜ ਸਿੰਘ ਜੀ ਦਾ।
ਔਰ ਨਾਲ ਹੀ ਇਸ ਕਲੱਬ ਨੂੰ ਸ਼ਹੀਦ ਭਗਤ ਸਿੰਘ ਯਾਦਗਾਰੀ ਕਲੱਬ ਦਬੜੀ ਖਾਨਾ ਵੱਲੋਂ ਜੋ ਪੈਂਤੀ ਸੌ ਰੁਪਇਆ ਇਸ ਸਪੋਰਟਸ ਕਲੱਬ ਦੀ ਆਰਥਿਕ ਜਿਹੜੀ ਮਦਦ, ਸੋ ਸ਼ਹੀਦ ਭਗਤ ਸਿੰਘ ਯਾਦਗਾਰੀ ਕਬੱਡੀ ਕਬੱਡੀ ਕਲੱਬ ਦਬੜੀ ਖਾਨਾ ਵੱਲੋਂ ਪੈਂਤੀ ਸੌ ਰੁਪਏ ਦੀ ਰਾਸ਼ੀ ਜੋ ਸਰਦਾਰ ਸ਼ਿਵਰਾਜ ਸਿੰਘ ਜੀ ਢਿੱਲੋਂ ਇਹ ਭੇਟ ਕਰਨਗੇ। ਔਰ ਵੈਦ ਮਾਰ ਨਾਭੇ ਵਾਲਾ ਮਾਰ ਦੋ ਤਾੜੀਆਂ ਇਸ ਵੇਲੇ ਕਿ ਵੈਦਾ ਤੈਨੂੰ ਰੋਗ ਨਹੀਂ ਪਛਾਣਦਾ ਕੋਈ ਤੇ ਬਾਂਹ ਮੇਰੀ ਛੱਡ ਦੇ। ਇਸ ਵੇਲੇ ਦੇਖ ਲੈ ਵੀ ਵੈਦ ਨੇ ਕਰਤਾ ਕੰਮ ਤੇ ਪੁਆਇੰਟ ਜਿਹੜਾ ਜਾਫੀ ਦੇ ਖਾਤੇ ਦੇ ਵਿੱਚ ਹੈ। ਇੱਕ ਇੱਕ ਲਓ ਵੀ ਐਸੇ ਰੇਟ ਤੇ ਕਹਿੰਦੇ ਵੀ ਫੈਸਲਾ ਹੋਵੇਗਾ ਕੌਣ ਟੀਮ ਇਸ ਮੁਕਾਬਲੇ ਦੇ ਵਿੱਚੋਂ ਨਿੱਤਰ ਕੇ ਜਾਂਦੀ ਹੈ। ਤੇ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਕੋਈ ਨਿੱਤਰੂ ਬੜੇਵੇ ਖਾਣੀ। ਸਾਹਮਣੇ ਦੇਖ ਲੈ ਵੀ ਬੂਟਾ ਅੰਕ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਔਰ ਮੈਚ ਦੀ ਸਮਾਪਤੀ ਦੀ ਵਿਸਲ ਹੈ, ਡਾਕਟਰ ਜਸਜੀਤ ਮਾਨਾ ਜੀ ਦੱਸਣਗੇ ਵੀ ਪੁਆਇੰਟ ਇਹਦੇ ਵਿੱਚੋਂ ਅੱਠ ਪੁਆਇੰਟ ਰਹੇ ਨੇ ਦੀਪਗੜ੍ਹ ਦੀ ਟੀਮ ਦੇ ਤੇ ਸਾਢੇ ਸੱਤ ਪੁਆਇੰਟ ਔਲਖਾਂ ਦੇ। ਦੀਪਗੜ੍ਹ ਦੀ ਟੀਮ ਵਿਨਰ ਰਹੀ ਹੈ ਔਰ ਉਪ ਜੇਤੂ ਟੀਮ ਹੈ ਔਲਖ।